ਦੇਖੋ ਜੀ, ਜਿਨ੍ਹਾਂ ਨੇ ਨੁਕਸ ਕੱਢਣਾ ਉਹ ਤਾਂ ਕੱਢਣਾ ਹੀ ਕੱਢਣਾ ਉਹਨਾਂ ਨੇ ਤਾਂ, ਉਹ ਤਾਂ ਇਸੇ ਕੰਮ ਤੇ ਹੁੰਦੇ ਨੇ। ਪਹਿਲਾਂ ਉਹ ਕਹਿੰਦੇ ਸੀਗੇ ਜੀ ਇਹਦਾ ਕੀ ਕਰੋਗੇ, ਜਿਹੜੀ ਰੇਤ ਆ ਗਈ ਉੱਪਰੋਂ। ਜਦੋਂ ਅਸੀਂ ਕਹਿਤਾ ਕਿ ਜਿਹਦਾ ਖੇਤ ਉਹਦੀ ਰੇਤ, ਫਿਰ ਕਹਿੰਦੇ ਜੀ ਇਹ ਮਾਈਨਿੰਗ ਹੈ, ਜਦ ਕਿ ਮਾਨਯੋਗ ਹਾਈ ਕੋਰਟ ਨੇ ਕਹਿ ਰੱਖਿਆ ਸਾਨੂੰ ਕਿ ਤੁਸੀਂ ਇਹਨੂੰ ਚੁਕਾਓ, ਇਹਨੂੰ ਅਸੀਂ ਮਾਈਨਿੰਗ ਨਹੀਂ ਮੰਨਾਂਗੇ। ਸੋ ਅਸ਼ਵਨੀ ਸ਼ਰਮਾ ਦੇ ਕਹਿਣ ਨਾਲ ਕੁਝ ਨਹੀਂ ਹੁੰਦਾ। ਉਹਨਾਂ ਨੇ ਤਾਂ ਆਪਣੀ ਰਾਜਨੀਤੀ ਕਰਨੀ ਹੁੰਦੀ ਹੈ, ਇੱਕ ਦੋ ਜਗ੍ਹਾ ਤੇ ਫੋਟੋ ਫੋਟੋ ਖਿਚਾ ਕੇ ਚਲੇ ਜਾਂਦੇ ਨੇ। ਕੇਂਦਰੀ ਮੰਤਰੀ ਵੀ ਪਹਿਲਾਂ ਇੱਥੇ ਤੁਹਾਡੇ ਕੋਲੇ ਆਏ, ਤੁਹਾਡੇ ਕੈਮਰੇ 'ਚ ਫੋਟੋ ਪਈਆਂ ਹੋਣੀਆਂ, ਹੈਨਾ? ਉਹ ਆ ਜਾਂਦੇ ਸੀ, ਆ ਕੇ ਪਜਾਮੇ ਟੰਗ ਕੇ ਹੜ੍ਹਾਂ 'ਚ ਦੇਖ ਕੇ, ਉਹ 'ਚ ਬਾਅਦ 'ਚ ਕਹਿੰਦੇ ਸੀ ਉੱਥੇ ਜਾ ਕੇ ਦੱਸਾਂਗੇ, ਪਤਾ ਨਹੀਂ ਕੀ ਦੱਸਿਆ ਹਜੇ ਤੱਕ। 1600 ਕਰੋੜ ਰੁਪਏ ਜਿਹੜਾ ਅਸ਼ਵਨੀ ਸ਼ਰਮਾ ਜੀ ਨੂੰ ਮੈਂ ਕਹਿਣਾ ਚਾਹੁੰਦਾ, ਬੀਜੇਪੀ ਦੇ ਜਿੰਨੇ ਵੀ ਲੀਡਰ ਨੇ, ਹਾਲਾਂਕਿ ਚਲੋ ਅਸ਼ਵਨੀ ਸ਼ਰਮਾ ਤਾਂ ਓਰੀਜਨਲ ਨੇ, ਆਰਗੈਨਿਕ ਨੇ ਬੀਜੇਪੀ ਦੇ, ਬਾਕੀ ਜਿਹੜੀ ਕਾਂਗਰਸ ਵੱਲੋਂ ਆਏ ਹੋਏ ਨੇ ਕੈਪਟਨ ਸਾਹਿਬ, ਮਨਪ੍ਰੀਤ ਬਾਦਲ, ਫਤਿਹ ਜੰਗ ਬਾਜਵਾ, ਹੈਨਾ, ਤੇ ਜਿੰਨੇ ਵੀ ਜਾਖੜ ਸਾਹਿਬ ਵੀ, ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਕਿਰਪਾ ਕਰਕੇ ਜਿਹੜਾ 1600 ਕਰੋੜ ਰੁਪਏ ਦਾ ਟੋਕਨ ਮਨੀ ਕਹਿ ਕੇ ਗਏ ਸੀਗੇ ਐਸੇ ਜ਼ਿਲ੍ਹੇ 'ਚ ਹੀ ਤੇ ਪ੍ਰਧਾਨ ਮੰਤਰੀ ਜੀ, ਉਹੀ ਦਵਾ ਦਿਓ ਜੀ ਤੁਸੀਂ, ਬਾਕੀ ਬਾਅਦ 'ਚ ਦੇਖ ਲਾਂਗੇ।
ਜੀ ਸਾਹਿਬ, ਉਹਨਾਂ ਦਾ ਕਹਿਣਾ ਜੀ ਮਾਈਨਿੰਗ ਮਤਲਬ ਮਿੱਟੀ ਕੱਢਣ ਦੇ ਥਾਂ ਤੇ ਮਾਈਨਿੰਗ ਹੋ ਰਹੀ ਹੈ ਇਲੀਗਲ ਦਰਿਆ 'ਚ, ਦਰਿਆ
ਦਰਿਆ ਪੁੱਟੇ ਜਾ ਰਹੇ ਨੇ।
ਅਸ਼ਵਨੀ ਸ਼ਰਮਾ ਪੰਜਾਬ ਦਾ ਮੁੱਦਾ ਨਹੀਂ ਹੈਗਾ ਜੀ, ਕੋਈ ਹੋਰ ਗੱਲ ਕਰੋ, ਵਧੀਆ ਗੱਲ ਕਰੋ।
ਇੱਕ ਪੋਰਟਲ ਚੱਲਦੀ ਤੁਹਾਡੀ ਜੀ ਲੋਕਲ, ਇੱਕ ਪੋਰਟਲ ਚੱਲਦੀ ਹੈ ਤੇ ਲੋਕੀ ਸ਼ਿਕਾਇਤ ਪਾ ਸਕਦੇ ਨੇ।
ਹਾਂਜੀ।
ਇੱਕ ਪੋਰਟਲ ਚੱਲਦੀ, ਸੀਐਮ ਪੋਰਟਲ ਸਰ ਚੱਲਦੀ ਨੇ।
ਹਾਂਜੀ।
ਉੱਥੇ ਸਰ ਸ਼ਿਕਾਇਤਾਂ ਜਿਹੜੀਆਂ ਫਾਰਵਰਡ ਤੇ ਹੁੰਦੀਆਂ ਨੇ ਡਿਪਾਰਟਮੈਂਟਾਂ ਨੂੰ, ਪਰ 2-2 ਮਹੀਨੇ ਅੱਗੇ ਕੋਈ ਕਾਰਵਾਈ ਨਹੀਂ।
ਨਹੀਂ ਜੀ, ਹੁੰਦੀ ਹੈ ਜੀ ਕਾਰਵਾਈ, ਉਹ ਮੇਰੇ ਕੋਲ ਹੀ ਆਉਂਦੀਆਂ ਨੇ ਜੀ।
ਸਰ, ਇੱਕ ਮੇਰੀ ਸਰ ਪਰਸਨਲ।
ਤੁਹਾਡੀ ਹੋ ਸਕਦੀ ਹੈ ਪਰਸਨਲ, ਕੋਈ ਨਿੱਜੀ ਹੋ ਸਕਦੀ ਹੈ, ਮੈਨੂੰ ਦੱਸ ਦਿਓ। ਕੋਈ ਗੱਲ ਨਹੀਂ, ਹੋ ਜਾਊਗੀ। ਪਹਿਲਾਂ ਪਹਿਲਾਂ ਮੈਨੂੰ ਦੱਸੋ, ਅਸ਼ਵਨੀ ਸ਼ਰਮਾ ਜੀ ਪੁੱਛੇ, ਪ੍ਰਧਾਨ ਮੰਤਰੀ ਜੀ ਨੂੰ 12 ਸਾਲ ਹੋ ਗਏ ਪ੍ਰਧਾਨ ਮੰਤਰੀ ਬਣਨ ਨੂੰ, ਪ੍ਰੈਸ ਕਾਨਫਰੰਸਾਂ ਕਿੰਨੀ ਕੀਤੀਆਂ ਨੇ? ਹੈ ਜੀ? ਫਿਰ ਮੈਂ ਜਿੰਨਾ ਚਿਰ ਤੁਹਾਡੇ ਸਵਾਲ ਨਹੀਂ ਮੁੱਕਦੇ, ਮੈਂ ਓਨਾ ਚਿਰ ਇੱਥੇ ਬੋਲ ਕੇ ਜਾਊਂਗਾ। ਅਸ਼ਵਨੀ ਸ਼ਰਮਾ ਜੀ ਨੂੰ ਕਹੋ ਕਿ ਪ੍ਰਧਾਨ ਮੰਤਰੀ ਜੀ ਨੂੰ ਪ੍ਰੈਸ ਕਾਨਫਰੰਸਾਂ ਕਰਨ ਦੀ ਆਦਤ ਪਾਓ। ਤੁਸੀਂ ਕਾਹਦੇ ਵਾਸਤੇ ਫਿਰਦੇ ਹੋ ਇੱਥੇ?
ਸਰ, ਗੁਰਦਾਸਪੁਰ ਮੈਡੀਕਲ ਪੱਖੋਂ ਬੜਾ ਪਿੱਛੇ ਹੈ ਜੀ। ਅੱਜ ਬੜੇ ਮੰਤਰੀ ਹੋਏ, ਬੜੇ ਵੱਡੇ ਵੱਡੇ ਆਏ ਆ, ਪਰ ਗੁਰਦਾਸਪੁਰ ਅੱਜ ਵੀ ਜਦੋਂ ਐਮਰਜੈਂਸੀ ਪੈਂਦੀ ਹੈ, ਅੰਮ੍ਰਿਤਸਰ ਜਾਣਾ।
ਕੱਲਾ ਗੁਰਦਾਸਪੁਰ ਨਹੀਂ ਜੀ, ਪੰਜਾਬ ਦਾ ਹੀ ਇਹਨਾਂ ਨੇ ਬੇੜਾ ਗਰਕ ਕੀਤਾ। ਪਹਿਲਾਂ ਤਿੰਨ ਜਿਹੜੀਆਂ ਸਰਕਾਰਾਂ ਸੀ, ਜਿੰਨੀ ਵਾਰ ਵੀ ਆਏ ਨੇ ਅਕਾਲੀ ਦਲ, ਬੀਜੇਪੀ ਵੀ ਆਈ ਹੈ ਇਕੱਠੇ, ਬੀਜੇਪੀ ਨੇ ਇਕੱਲੇ ਵੀ ਲੜ ਕੇ ਦੇਖਿਆ, ਸੈਂਟਰ 'ਚ ਬੀਜੇਪੀ ਇਸ ਵਕਤ ਇਕੱਲੀ ਹੈ। ਇਸ ਤੋਂ ਇਲਾਵਾ ਕਾਂਗਰਸ ਵੀ ਇੱਥੇ ਆਈ ਹੈ। ਦੱਸੋ ਕਿਹੜਾ ਕੰਮ ਹੈ? ਸਕੂਲ ਇਹਨਾਂ ਨੇ ਭੱਠਾ ਬਿਠਾਇਆ ਹੋਇਆ ਸੀ, ਹਸਪਤਾਲ ਇਹਨਾਂ ਨੇ ਭੱਠਾ ਬਿਠਾਇਆ ਹੋਇਆ ਸੀ, ਟੋਲ ਪਲਾਜ਼ੇ ਲਾਏ ਹੋਏ ਸੀ, ਕੋਈ ਕੰਮ ਨਹੀਂ ਹੋਇਆ ਸੀ। ਹੁਣ ਇਸ ਵਕਤ ਪੰਜਾਬ ਸਰਕਾਰ ਜਿਹੜੀ ਹੈ ਕੰਮ ਕਰ ਰਹੀ ਹੈ, ਜਿਹਦੇ 'ਚ ਸਰਕਾਰੀ ਨੌਕਰੀਆਂ ਬਿਨਾਂ ਕਿਸੇ ਕੈਸ਼ ਤੇ ਫਰਮਾਇਸ਼ ਤੋਂ ਮਿਲ ਰਹੀਆਂ ਨੇ, ਜਿਹਦੇ ਵਿੱਚ ਟੋਲ ਪਲਾਜ਼ੇ, 17 ਤੋਂ ਜ਼ਿਆਦਾ ਟੋਲ ਪਲਾਜ਼ੇ ਬੰਦ ਹੋ ਗਏ, 62-63 ਲੱਖ ਰੁਪਇਆ ਪਰ ਡੇ ਬਚਦਾ ਜੀ ਲੋਕਾਂ ਦਾ, ਉਹ ਬੰਦ ਹੋ ਗਏ। ਹਾਲਾਂਕਿ ਉਹਨਾਂ ਦੀ ਮਿਆਦ ਕਾਫੀ ਦੇਰ ਪਹਿਲਾਂ ਬੰਦ ਹੋਣੇ ਚਾਹੀਦੇ ਸੀ, ਪਰ ਚੱਲੀ ਜਾਂਦੇ ਸੀ, ਅਸੀਂ ਬੰਦ ਕਰਤੇ ਆ ਕੇ। ਹੈ ਜੀ, ਐਸਐਸਐਫ ਦੇਸ਼ ਦੇ ਵਿੱਚ ਸਭ ਤੋਂ ਨੰਬਰ 1, ਸੜਕ ਸੁਰੱਖਿਆ ਦੇ ਵਿੱਚ ਨੰਬਰ 1। ਹੋਰ ਸੂਬੇ ਵੀ ਸਾਥੋਂ ਸਿੱਖ ਕੇ ਜਾ ਰਹੇ ਨੇ ਕਿ ਅਸੀਂ ਵੀ ਆਪਣੇ ਸੂਬਿਆਂ 'ਚ ਲਾਗੂ ਕਰਨਾ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ 10 ਲੱਖ ਰੁਪਏ ਦਾ ਜੀਵਨ ਬੀਮਾ ਹਰ ਪਰਿਵਾਰ ਵਾਸਤੇ ਸ਼ੁਰੂ ਕਰ ਰਹੇ ਹਾਂ, ਠੀਕ ਹੈ ਨਾ? ਆਉਣ ਵਾਲੇ ਦਿਨਾਂ 'ਚ ਹੋਰ ਬਹੁਤ ਵੱਡੇ ਵੱਡੇ ਪ੍ਰੋਜੈਕਟ ਜਿਹੜੇ ਨੇ ਉਹ ਆਮ ਲੋਕਾਂ ਦੇ ਪੱਖ ਦੇ ਆ ਰਹੇ ਨੇ। ਤੇ ਬਿਜਲੀ ਦੇ ਵਿੱਚ 90% ਘਰਾਂ ਨੂੰ ਬਿਜਲੀ ਫ੍ਰੀ ਹੈ, ਠੀਕ ਹੈ। ਗੋਇੰਦਵਾਲ ਸਾਹਿਬ ਵਾਲਾ ਥਰਮਲ ਪਲਾਂਟ ਖਰੀਦ ਲਿਆ ਸਰਕਾਰ ਨੇ, ਜਿਹੜਾ ਕਿ ਰਨਿੰਗ ਕੰਡੀਸ਼ਨ ਦੇ ਵਿੱਚ ਸੀਗਾ, ਤੇ ਉੱਥੋਂ ਬਿਜਲੀ ਪੈਦਾ ਹੋ ਰਹੀ ਹੈ। ਦੇਖੋ ਜੀ, ਜਿਨ੍ਹਾਂ ਨੇ ਨੁਕਸ ਕੱਢਣਾ ਉਹ ਤਾਂ ਕੱਢਣਾ ਹੀ ਕੱਢਣਾ ਉਹਨਾਂ ਨੇ ਤਾਂ, ਉਹ ਤਾਂ ਇਸੇ ਕੰਮ ਤੇ ਹੁੰਦੇ ਨੇ। ਪਹਿਲਾਂ ਉਹ ਕਹਿੰਦੇ ਸੀਗੇ ਜੀ ਇਹਦਾ ਕੀ ਕਰੋਗੇ ਜਿਹੜੀ ਰੇਤ ਆ ਗਈ ਉੱਪਰੋਂ। ਜਦੋਂ ਅਸੀਂ ਕਹਿਤਾ ਕਿ ਜਿਹਦਾ ਖੇਤ ਉਹਦੀ ਰੇਤ, ਫਿਰ ਕਹਿੰਦੇ ਜੀ ਇਹ ਮਾਈਨਿੰਗ ਹੈ, ਜਦ ਕਿ ਮਾਨਯੋਗ ਹਾਈ ਕੋਰਟ ਨੇ ਕਹਿ ਰੱਖਿਆ ਸਾਨੂੰ ਕਿ ਤੁਸੀਂ ਇਹਨੂੰ ਚੁਕਾਓ, ਇਹਨੂੰ ਅਸੀਂ ਮਾਈਨਿੰਗ ਨਹੀਂ ਮੰਨਾਂਗੇ। ਸੋ ਅਸ਼ਵਨੀ ਸ਼ਰਮਾ ਦੇ ਕਹਿਣ ਨਾਲ ਕੁਝ ਨਹੀਂ ਹੁੰਦਾ। ਉਹਨਾਂ ਨੇ ਤਾਂ ਆਪਣੀ ਰਾਜਨੀਤੀ ਕਰਨੀ ਹੁੰਦੀ ਹੈ, ਇੱਕ ਦੋ ਜਗ੍ਹਾ ਤੇ ਫੋਟੋ ਫੋਟੋ ਖਿਚਾ ਕੇ ਚਲੇ ਜਾਂਦੇ ਨੇ। ਕੇਂਦਰੀ ਮੰਤਰੀ ਵੀ ਪਹਿਲਾਂ ਇੱਥੇ ਤੁਹਾਡੇ ਕੋਲੇ ਆਏ, ਤੁਹਾਡੇ ਕੈਮਰੇ 'ਚ ਫੋਟੋ ਪਈਆਂ ਹੋਣੀਆਂ, ਹੈਨਾ? ਉਹ ਆ ਜਾਂਦੇ ਸੀ, ਆ ਕੇ ਪਜਾਮੇ ਟੰਗ ਕੇ ਹੜ੍ਹਾਂ 'ਚ ਦੇਖ ਕੇ, ਉਹ 'ਚ ਬਾਅਦ 'ਚ ਕਹਿੰਦੇ ਸੀ ਉੱਥੇ ਜਾਕੇ ਦੱਸਾਂਗੇ, ਪਤਾ ਨਹੀਂ ਕੀ ਦੱਸਿਆ ਹਜੇ ਤੱਕ। 1600 ਕਰੋੜ ਰੁਪਏ ਜਿਹੜਾ, ਅਸ਼ਵਨੀ ਸ਼ਰਮਾ ਜੀ ਨੂੰ ਮੈਂ ਕਹਿਣਾ ਚਾਹੁੰਦਾ, ਬੀਜੇਪੀ ਦੇ ਜਿੰਨੇ ਵੀ ਲੀਡਰ ਨੇ, ਹਾਲਾਂਕਿ ਚਲੋ ਅਸ਼ਵਨੀ ਸ਼ਰਮਾ ਤਾਂ ਓਰੀਜਨਲ ਨੇ, ਆਰਗੈਨਿਕ ਨੇ ਬੀਜੇਪੀ ਦੇ, ਬਾਕੀ ਜਿਹੜੀ ਕਾਂਗਰਸ ਵੱਲੋਂ ਆਏ ਹੋਏ ਨੇ ਕੈਪਟਨ ਸਾਹਿਬ, ਮਨਪ੍ਰੀਤ ਬਾਦਲ, ਫਤਿਹ ਜੰਗ ਬਾਜਵਾ, ਹੈਨਾ, ਤੇ ਜਿੰਨੇ ਵੀ ਜਾਖੜ ਸਾਹਿਬ ਵੀ, ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਕਿਰਪਾ ਕਰਕੇ ਜਿਹੜਾ 1600 ਕਰੋੜ ਰੁਪਏ ਦਾ ਟੋਕਨ ਮਨੀ ਕਹਿ ਕੇ ਗਏ ਸੀਗੇ ਐਸੇ ਜ਼ਿਲ੍ਹੇ 'ਚ ਹੀ, ਤੇ ਪ੍ਰਧਾਨ ਮੰਤਰੀ ਜੀ, ਉਹੀ ਦਵਾ ਦਿਓ ਜੀ ਤੁਸੀਂ, ਬਾਕੀ ਬਾਅਦ 'ਚ ਦੇਖ ਲਾਂਗੇ।
ਜੀ ਸਾਹਿਬ, ਉਹਨਾਂ ਦਾ ਕਹਿਣਾ ਜੀ ਮਾਈਨਿੰਗ ਮਤਲਬ ਮਿੱਟੀ ਕੱਢਣ ਦੇ ਥਾਂ ਤੇ ਮਾਈਨਿੰਗ ਹੋ ਰਹੀ ਹੈ ਇਲੀਗਲ ਦਰਿਆ 'ਚ,
ਦਰਿਆ ਪੁੱਟੇ ਜਾ ਰਹੇ ਨੇ।
ਅਸ਼ਵਨੀ ਸ਼ਰਮਾ ਪੰਜਾਬ ਦਾ ਮੁੱਦਾ ਨਹੀਂ ਹੈਗਾ ਜੀ, ਕੋਈ ਹੋਰ ਗੱਲ ਕਰੋ, ਵਧੀਆ ਗੱਲ ਕਰੋ।
ਇੱਕ ਪੋਰਟਲ ਚੱਲਦੀ ਤੁਹਾਡੀ ਜੀ, ਲੋਕਲ ਇੱਕ ਪੋਰਟਲ ਚੱਲਦੀ ਹੈ ਤੇ ਲੋਕੀ ਸ਼ਿਕਾਇਤ ਪਾ ਸਕਦੇ ਨੇ।
ਹਾਂਜੀ।
ਇੱਕ ਪੋਰਟਲ ਚੱਲਦੀ, ਸੀਐਮ ਪੋਰਟਲ ਸਰ ਚੱਲਦੀ ਨੇ।
ਹਾਂਜੀ।
ਉੱਥੇ ਸਰ ਸ਼ਿਕਾਇਤਾਂ ਜਿਹੜੀਆਂ ਫਾਰਵਰਡ ਤੇ ਹੁੰਦੀਆਂ ਨੇ ਡਿਪਾਰਟਮੈਂਟਾਂ ਨੂੰ, ਪਰ 2-2 ਮਹੀਨੇ ਅੱਗੇ ਕੋਈ ਕਾਰਵਾਈ ਨਹੀਂ।
ਨਹੀਂ ਜੀ, ਹੁੰਦੀ ਹੈ ਜੀ ਕਾਰਵਾਈ, ਉਹ ਮੇਰੇ ਕੋਲ ਹੀ ਆਉਂਦੀਆਂ ਨੇ ਜੀ।
ਸਰ, ਇੱਕ ਮੇਰੀ ਸਰ ਪਰਸਨਲ।
ਤੁਹਾਡੀ ਹੋ ਸਕਦੀ ਹੈ ਪਰਸਨਲ, ਕੋਈ ਨਿੱਜੀ ਹੋ ਸਕਦੀ ਹੈ, ਮੈਨੂੰ ਦੱਸ ਦਿਓ। ਕੋਈ ਗੱਲ ਨਹੀਂ, ਹੋ ਜਾਊਗੀ। ਪਹਿਲਾਂ ਮੈਨੂੰ ਦੱਸੋ, ਅਸ਼ਵਨੀ ਸ਼ਰਮਾ ਜੀ ਨੇ ਪੁੱਛੇ, ਪ੍ਰਧਾਨ ਮੰਤਰੀ ਜੀ ਨੂੰ 12 ਸਾਲ ਹੋ ਗਏ ਪ੍ਰਧਾਨ ਮੰਤਰੀ ਬਣੇ ਨੂੰ, ਪ੍ਰੈਸ ਕਾਨਫਰੰਸਾਂ ਕਿੰਨੀ ਕੀਤੀਆਂ ਨੇ? ਹੈ ਜੀ? ਫਿਰ ਮੈਂ ਜਿੰਨਾ ਚਿਰ ਤੁਹਾਡੇ ਸਵਾਲ ਨਹੀਂ ਮੁੱਕਦੇ, ਮੈਂ ਓਨਾ ਚਿਰ ਇੱਥੇ ਬੋਲ ਕੇ ਜਾਊਂਗਾ। ਅਸ਼ਵਨੀ ਸ਼ਰਮਾ ਜੀ ਨੂੰ ਕਹੋ ਕਿ ਪ੍ਰਧਾਨ ਮੰਤਰੀ ਜੀ ਨੂੰ ਪ੍ਰੈਸ ਕਾਨਫਰੰਸਾਂ ਕਰਨ ਦੀ ਆਦਤ ਪਾਓ। ਤੁਸੀਂ ਕਾਹਦੇ ਵਾਸਤੇ ਫਿਰਦੇ ਹੋ ਇੱਥੇ?
ਸਰ, ਗੁਰਦਾਸਪੁਰ ਮੈਡੀਕਲ ਪੱਖੋਂ ਬੜਾ ਪਿੱਛੇ ਹੈ ਜੀ। ਅੱਜ ਬੜੇ ਮੰਤਰੀ ਹੋਏ, ਬੜੇ ਵੱਡੇ ਵੱਡੇ ਆਏ ਆ, ਪਰ ਗੁਰਦਾਸਪੁਰ ਅੱਜ ਵੀ ਜਦੋਂ ਐਮਰਜੈਂਸੀ ਪੈਂਦੀ ਹੈ, ਅੰਮ੍ਰਿਤਸਰ ਜਾਣਾ।
ਕੱਲਾ ਗੁਰਦਾਸਪੁਰ ਨਹੀਂ ਜੀ, ਪੰਜਾਬ ਦਾ ਹੀ ਇਹਨਾਂ ਨੇ ਬੇੜਾ ਗਰਕ ਕੀਤਾ। ਪਹਿਲਾਂ ਤਿੰਨ ਜਿਹੜੀਆਂ ਸਰਕਾਰਾਂ ਸੀ, ਜਿੰਨੀ ਵਾਰ ਵੀ ਆਏ ਨੇ ਅਕਾਲੀ ਦਲ, ਬੀਜੇਪੀ ਵੀ ਆਈ ਹੈ ਇਕੱਠੇ, ਬੀਜੇਪੀ ਨੇ ਇਕੱਲੇ ਵੀ ਲੜ ਕੇ ਦੇਖਿਆ, ਸੈਂਟਰ 'ਚ ਬੀਜੇਪੀ ਇਸ ਵਕਤ ਇਕੱਲੀ ਹੈ। ਇਸ ਤੋਂ ਇਲਾਵਾ ਕਾਂਗਰਸ ਵੀ ਇੱਥੇ ਆਈ ਹੈ। ਦੱਸੋ ਕਿਹੜਾ ਕੰਮ ਹੈ? ਸਕੂਲ ਇਹਨਾਂ ਨੇ ਭੱਠਾ ਬਿਠਾਇਆ ਹੋਇਆ ਸੀ, ਹਸਪਤਾਲ ਇਹਨਾਂ ਨੇ ਭੱਠਾ ਬਿਠਾਇਆ ਹੋਇਆ ਸੀ, ਟੋਲ ਪਲਾਜ਼ੇ ਲਾਏ ਹੋਏ ਸੀ, ਕੋਈ ਕੰਮ ਨਹੀਂ ਹੋਇਆ ਸੀ। ਹੁਣ ਇਸ ਵਕਤ ਪੰਜਾਬ ਸਰਕਾਰ ਜਿਹੜੀ ਹੈ ਕੰਮ ਕਰ ਰਹੀ ਹੈ, ਜਿਹਦੇ 'ਚ ਸਰਕਾਰੀ ਨੌਕਰੀਆਂ ਬਿਨਾਂ ਕਿਸੇ ਕੈਸ਼ ਤੇ ਫਰਮਾਇਸ਼ ਤੋਂ ਮਿਲ ਰਹੀਆਂ ਨੇ, ਜਿਹਦੇ ਵਿੱਚ ਟੋਲ ਪਲਾਜ਼ੇ, 17 ਤੋਂ ਜ਼ਿਆਦਾ ਟੋਲ ਪਲਾਜ਼ੇ ਬੰਦ ਹੋ ਗਏ, 62-63 ਲੱਖ ਰੁਪਇਆ ਪਰ ਡੇ ਬਚਦਾ ਜੀ ਲੋਕਾਂ ਦਾ, ਉਹ ਬੰਦ ਹੋ ਗਏ। ਹਾਲਾਂਕਿ ਉਹਨਾਂ ਦੀ ਮਿਆਦ ਕਾਫੀ ਦੇਰ ਪਹਿਲਾਂ ਬੰਦ ਹੋਣੇ ਚਾਹੀਦੇ ਸੀ, ਪਰ ਚੱਲੀ ਜਾਂਦੇ ਸੀ, ਅਸੀਂ ਬੰਦ ਕਰਤੇ ਆ ਕੇ। ਹੈ ਜੀ, ਐਸਐਸਐਫ ਦੇਸ਼ ਦੇ ਵਿੱਚ ਸਭ ਤੋਂ ਨੰਬਰ 1 ਸੜਕ ਸੁਰੱਖਿਆ ਦੇ ਵਿੱਚ ਨੰਬਰ 1, ਹੋਰ ਸੂਬੇ ਵੀ ਸਾਥੋਂ ਸਿੱਖ ਕੇ ਜਾ ਰਹੇ ਨੇ ਕਿ ਅਸੀਂ ਵੀ ਆਪਣੇ ਸੂਬਿਆਂ 'ਚ ਲਾਗੂ ਕਰਨਾ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ 10 ਲੱਖ ਰੁਪਏ ਦਾ ਜੀਵਨ ਬੀਮਾ ਹਰ ਪਰਿਵਾਰ ਵਾਸਤੇ ਸ਼ੁਰੂ ਕਰ ਰਹੇ ਹਾਂ, ਠੀਕ ਹੈ ਨਾ? ਆਉਣ ਵਾਲੇ ਦਿਨਾਂ 'ਚ ਹੋਰ ਬਹੁਤ ਵੱਡੇ ਵੱਡੇ ਪ੍ਰੋਜੈਕਟ ਜਿਹੜੇ ਨੇ ਉਹ ਆਮ ਲੋਕਾਂ ਦੇ ਪੱਖ ਦੇ ਆ ਰਹੇ ਨੇ। ਤੇ ਬਿਜਲੀ ਦੇ ਵਿੱਚ 90% ਘਰਾਂ ਨੂੰ ਬਿਜਲੀ ਫ੍ਰੀ ਹੈ, ਠੀਕ ਹੈ। ਗੋਇੰਦਵਾਲ ਸਾਹਿਬ ਵਾਲਾ ਥਰਮਲ ਪਲਾਂਟ ਖਰੀਦ ਲਿਆ ਸਰਕਾਰ ਨੇ, ਜਿਹੜਾ ਕਿ ਰਨਿੰਗ ਕੰਡੀਸ਼ਨ ਦੇ ਵਿੱਚ ਸੀਗਾ, ਤੇ ਉੱਥੋਂ ਬਿਜਲੀ ਪੈਦਾ ਹੋ ਰਹੀ ਹੈ।